ਦੇ ਨਾਲ ਕਤਲ ਕਰ ਦਿੱਤਾ ਗਿਆ ਤੇ ਨਾਲ ਹੀ ਉਸ ਲੜਕੀ ਦਾ ਜਿਸ ਦੀ ਧੀ ਦੇ ਨਾਲ ਜਿਹਦੇ
ਅੰਮ੍ਰਿਤਸਰ ਦੇ ਪਿੰਡ ਬੋਪਾਰਾਏ ਬਾਜ ਵਿੱਚ ਅੱਜ ਇੱਕ ਪਿਤਾ ਨੇ ਆਪਣੀ ਅਣਖ ਦੀ ਖਾਤਰ ਆਪਣੀ ਧੀ ਅਤੇ ਉਸ ਦੇ ਪ੍ਰੇਮੀ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਜੀ ਹਾਂ, ਮਾਮਲਾ ਹੈ ਪਿੰਡ ਬੋਪਾਰਾਏ ਬਾਜ ਦਾ, ਜਿੱਥੇ ਕਿ ਆਪਣੀ ਧੀ ਅਤੇ ਉਸ ਦੇ ਪ੍ਰੇਮੀ ਦਾ ਕਤਲ ਕੀਤਾ ਗਿਆ ਹੈ। ਔਰ ਤਸਵੀਰਾਂ ਇਸ ਵੇਲੇ ਤੁਹਾਨੂੰ ਦਿਖਾ ਰਹੇ ਹਾਂ ਅੰਮ੍ਰਿਤਸਰ ਦੇ ਪਿੰਡ ਬੋਪਾਰਾਏ ਬਾਜ ਦੀਆਂ। ਪੇਸ਼ੇ ਤੋਂ ਨਿਹੰਗ ਸਿੰਘ ਸੀ ਪਿਤਾ, ਤੇਜ਼ਧਾਰ ਹਥਿਆਰਾਂ ਨਾਲ ਉਸ ਦੇ ਉੱਪਰ ਵਾਰ ਕੀਤੇ ਤੇ ਉਸ ਤੋਂ ਬਾਅਦ ਕਰੰਟ ਲਗਾ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਜਿਸ ਦੇ ਨਾਲ ਅੱਜ ਇੱਕ ਵੱਡੀ ਆਨਰ ਕਿਲਿੰਗ ਦੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ ਹੈ ਇੱਕ ਪਿਤਾ ਦੇ ਵੱਲੋਂ। ਫਿਲਹਾਲ ਪਿਤਾ ਇਸ ਮਰਡਰ ਕਰਨ ਤੋਂ ਬਾਅਦ ਖੁਦ ਹੀ ਆਪਣੇ ਆਪ ਨੂੰ ਸਰੈਂਡਰ ਕਰਨ ਲਈ ਪੁਲਿਸ ਥਾਣੇ ਪਹੁੰਚ ਜਾਂਦਾ ਹੈ ਤੇ ਉਸ ਤੋਂ ਬਾਅਦ ਪੁਲਿਸ ਉਸ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਫਿਲਹਾਲ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਪਿਤਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਕੀ ਹੈ ਸਾਰਾ ਮਾਮਲਾ, ਆਓ ਜਾਣਦੇ ਹਾਂ ਇਸ ਰਿਪੋਰਟ ਦੇ ਵਿੱਚ। ਸੋ ਇਸ ਮਸਲੇ ਦੇ ਵਿੱਚ ਸਾਡੇ ਨਾਲ ਡੀਐਸਪੀ ਇੰਦਰਜੀਤ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਉਹਨਾਂ ਨਾਲ ਕਿ ਆਖਿਰ ਜਿਹੜੀ ਹੈ ਆਨਰ ਕਿਲਿੰਗ ਹੋਈ ਹੈ ਔਰ ਕਾਰਨ ਕੀ ਰਿਹਾ ਔਰ ਹੁਣ ਤੱਕ ਕੀ ਕਾਰਵਾਈ ਕੀਤੀ ਗਈ ਹੈ। ਸਰ, ਕੀ ਕਹਿਣਾ ਚਾਹੋਗੇ, ਜਿਹੜੀ ਅੱਜ ਆਨਰ ਕਿਲਿੰਗ ਕੀਤੀ ਗਈ ਹੈ ਤੁਹਾਡੇ ਇਲਾਕੇ ਦੇ ਵਿੱਚ, ਕੀ ਮਾਮਲਾ ਸੀ ਸਾਰਾ?
ਇਹ ਜੀ ਗੁਰਦਿਆਲ ਸਿੰਘ ਸਨ of Sohan Singh, ਪਿੰਡ ਬੋਪਾਰਾਏ ਬਾਜ ਸਿੰਘ ਦਾ ਰਹਿਣ ਵਾਲਾ, ਤੇ ਇਹ ਆਪਣੀ ਬੇਟੀ ਦੇ ਨਾਲ ਜਿਹੜਾ ਪਿੰਡ ਦੇ ਲਾਗੋਂ ਬਾਈਪਾਸ ਲੰਘ ਰਿਹਾ ਵਾ, ਰਿੰਗ ਰੋਡ ਵਾਲਾ ਜਿਹੜਾ ਸ਼ਹਿਰ ਦਾ, ਉੱਥੇ ਨਾਲ ਰਹਿੰਦਾ ਵਾ। ਤੇ ਜੋਬਨ ਸਿੰਘ ਸਨ of Lakhwinder Singh, ਜਿਹੜਾ ਪਿੰਡ ਕਾਕੜ ਦਾ ਰਹਿਣ ਵਾਲਾ, ਇਹ ਉੱਥੇ ਟਰੈਕਟਰ ਟਰਾਲੀ ਦੇ ਨਾਲ ਜਿਹੜਾ ਵਾ ਉੱਥੇ ਮਿੱਟੀ ਵਗੈਰਾ ਪਾਉਂਦਾ ਸੀਗਾ। ਤੇ ਸੁਖਬੀਰ ਕੌਰ ਦੇ ਤੇ ਜੋਬਨ ਸਿੰਘ ਦੇ ਜਿਹੜੇ ਆਪਸ ਵਿੱਚ ਜਿਹੜੀ ਆ ਉਹ ਸੰਬੰਧ ਸੀਗੇ, ਜਿਨ੍ਹਾਂ ਨੂੰ ਗੁਰਦਿਆਲ ਸਿੰਘ ਜਿਹੜਾ ਪਸੰਦ ਨਹੀਂ ਸੀ ਕਰਦਾ। ਇਸੇ ਰੰਜਿਸ਼ ਦੇ ਵਿੱਚ ਅੱਜ ਜਿਹੜਾ ਵਾ ਉਹ ਉਹਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਦੋਨਾਂ ਨੂੰ ਸੱਟਾਂ ਲਾ ਕੇ ਤੇ ਕਤਲ ਕਰ ਦਿੱਤਾ।
ਸਰ, ਕਿੰਨੀ ਦੇਰ ਤੋਂ ਰਿਲੇਸ਼ਨ ਸੀ ਇਹਨਾਂ ਦੇ?
ਇਸ ਬਾਰੇ ਕੋਈ ਜ਼ਿਆਦਾ ਸਪਸ਼ਟ ਨਹੀਂ ਹੈ, ਕਿਉਂਕਿ ਜਦੋਂ ਦਾ ਇਹ ਕੰਮ ਚੱਲਦਾ ਸੀ ਇਹਦਾ ਘਰੇ ਆਉਣਾ ਜਾਣਾ ਸੀਗਾ ਕਾਫੀ, ਇੱਕ ਦੂਜੇ ਨਾਲ ਇਹਨਾਂ ਦਾ ਮਿਲਣ ਵਰਤਨ ਸੀਗਾ। ਪਰ ਇਹ ਜੋ ਸਾਨੂੰ ਹੁਣ ਇਸ ਵਾਕਿਆ ਦੇ ਦੌਰਾਨ ਗੱਲ ਸਾਹਮਣੇ ਹੈ ਵੀ 1 ਤਰੀਕ ਤੋਂ ਜਿਹੜਾ ਵਾ ਉਹ ਇਹਨਾਂ ਨੇ ਜ਼ਾਹਰ ਕੀਤਾ ਸੀਗਾ ਕਿ ਜਿਹੜੇ ਆ ਇਹ ਸਾਡੇ ਸੰਬੰਧ ਹੈਗੇ।
ਤੇ ਸਰ, ਕੋਈ ਵਿਆਹ ਬਾਰੇ ਕੋਈ ਗੱਲਬਾਤ ਕੀਤੀ ਗਈ ਹੈ ਇਹਨਾਂ ਵੱਲੋਂ ਕਿ ਤੁਹਾਡਾ ਵਿਆਹ ਕਰਵਾ ਦਿੰਦੇ ਆ ਜਾਂ ਘਰਦਿਆਂ ਦੀ ਰਜਾਮੰਦੀ ਹੋ ਜਾਂਦੀ ਹੈ?
ਇਹ ਵੇਖੋ, ਕੋਈ ਔਨ ਰਿਕਾਰਡ ਕੋਈ ਸਾਡੇ ਕੋਲ ਇਹ ਗੱਲ ਨਹੀਂ ਹੈਗੀ, ਤੇ ਜੋ ਵੀ ਸਮਾਂ ਮਿਸਲ ਤੇ ਸਾਡੇ ਕੋਲ ਗੱਲ ਆਵੇਗੀ ਉਹ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇਗੀ। ਇਹ ਜਿਹੜੀਆਂ ਤੁਹਾਡੇ ਕੋਲੇ ਗੱਲਾਂ ਆ ਰਹੀਆਂ ਨੇ, ਇਹ ਉੱਥੇ ਲਾਗੇ ਪਿੰਡ ਵਾਲੇ ਜਾਂ ਹੋਰ ਕੋਈ ਇਹੋ ਜਿਹੀਆਂ ਗੱਲਾਂ ਕਰਦੇ।
ਤੇ ਸਰ, ਇਹਨਾਂ ਨੇ ਘਰ ਬੁਲਾ ਕੇ ਮਰਡਰ ਕੀਤਾ ਜੀ ਇਹਦਾ ਦੋਵਾਂ ਦਾ?
ਨਹੀਂ, ਵੇਖੋ, ਇਹ ਹੁਣ ਅਸੀਂ ਇਹ ਦੋਸ਼ੀ ਨੂੰ ਅਰੈਸਟ ਕਰ ਲਿਆ ਵਾ ਤੇ ਇਹਦੀ ਪੁੱਛਗਿੱਛ ਦੇ ਵਿੱਚ ਇਹ ਗੱਲ ਸਾਰੀ ਜਿਹੜੀ ਆ ਉਹ ਕਲੀਅਰ ਕਰਾਂਗੇ ਵੀ ਇਹ ਇਕੱਲਾ ਸੀ ਜਾਂ ਇਹਦੇ ਨਾਲ ਕੋਈ ਹੋਰ ਸੀਗੇ।
ਤੇ ਇਸ ਚੀਜ਼ ਨੂੰ ਵੀ ਅਸੀਂ ਵੈਰੀਫਾਈ ਕਰਾਂਗੇ ਕਿ ਉਹ ਲੜਕੇ ਨੂੰ ਕਿਵੇਂ ਘਰ ਲੈ ਕੇ ਗਿਆ ਜਾਂ ਉਹ ਮੁੰਡਾ ਕਿਵੇਂ ਪਹੁੰਚਿਆ। ਇਹ ਆਪਾਂ ਤਫਤੀਸ਼ ਦੇ ਦੌਰਾਨ ਕਲੀਅਰ ਕਰਾਂਗੇ।
ਤੇ ਸਰ, ਲੜਕੀ ਔਰ ਲੜਕੇ ਦੀ ਕਿੰਨੀ ਉਮਰ ਸੀਗੀ?
ਲੜਕੀ ਦੀ ਉਮਰ ਜਿਹੜੀ ਆ ਕਰੀਬ 22-23 ਸਾਲ ਆ ਤੇ ਲੜਕਾ 24-25 ਸਾਲ ਦੇ ਕਰੀਬ ਆ। ਹਾਂਜੀ।
ਤੇ ਹੁਣ ਸਰ ਪਤਾ ਲੱਗਾ ਕਿ ਜਿਹੜਾ ਲੜਕੀ ਦਾ ਪਿਤਾ ਸੀ ਉਹ ਨਿਹੰਗ ਸਿੰਘ ਹੈ। ਕੀ ਲੱਗਦਾ ਕਿ ਆਪਣੀ ਸ਼ਾਨ ਸ਼ੌਕਤ ਕਰਕੇ ਜਾਂ ਫਿਰ ਆਪਣੀ ਅਣਖ ਦੀ ਖਾਤਰ ਉਹ ਕਤਲ ਕੀਤਾ?
ਹਾਂਜੀ, ਪਹਿਲੀ ਨਜ਼ਰੇ ਤੇ ਇਹੋ ਗੱਲ ਲੱਗਦੀ ਹੈ ਜੀ ਕਿ ਉਹਨੇ ਜਿਹੜਾ ਵਾ ਆਪਣੀ ਅਣਖ ਦੀ ਖਾਤਰ ਹੀ ਜਿਹੜਾ ਵਾ ਇਹ ਗੱਲ ਕੀਤੀ ਹੈ।
ਤੇ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਔਰ ਡੈੱਡ ਬੋਡੀਆਂ ਦਾ ਹੁਣ ਕਿੱਥੇ ਨੇ ਇਸ ਵੇਲੇ?
ਇਹ ਹੁਣ ਅਸੀਂ ਇਸ ਸੰਬੰਧ ਦੇ ਵਿੱਚ ਥਾਣੇ ਲੋਪੋਕੇ ਮੁਕੱਦਮਾ ਨੰਬਰ 124 ਦਰਜ ਕਰਕੇ ਦੋਸ਼ੀ ਨੂੰ ਅਰੈਸਟ ਕਰ ਲਿਆ ਵਾ ਤੇ ਜਿਹੜੀਆਂ ਦੋਨੋਂ ਜਿਹੜੀਆਂ ਡੈੱਡ ਬੋਡੀਆਂ ਨੇ ਉਹ ਸਿਵਲ ਹਸਪਤਾਲ ਅੰਮ੍ਰਿਤਸਰ ਜਿਹੜੇ ਆ ਵਾ ਉਹ ਮੋਰਚਰੀ ਦੇ ਵਿੱਚ ਰਖਾਈਆਂ ਨੇ।
ਸਰ, ਕੀ ਲੱਗਦਾ ਪੁੱਛਤਾਛ ਵਿੱਚ ਹੋਰ ਵੀ ਇਹਦੇ ਸਾਥੀ ਹੋਣਗੇ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ?
ਵੇਖੋ, ਇਹ ਹੁਣ ਪੁੱਛਗਿੱਛ ਦੇ ਵਿੱਚ ਜਿਹੜਾ ਵਾ ਇਹਦੇ ਕੋਲ ਜੇ ਇਹੋ ਜਿਹੀ ਗੱਲ ਸਾਹਮਣੇ ਆਉਂਦੀ ਆ ਤੇ ਹੋਰ ਜਿਹੜੇ ਵੀ ਦੋਸ਼ੀ ਹੋਏ ਉਹਨਾਂ ਨੂੰ ਜਿਹੜਾ ਬਖਸ਼ਿਆ ਨਹੀਂ ਜਾਊਗਾ, ਸਾਰੇ ਗ੍ਰਿਫਤਾਰ ਕਰਾਂਗੇ।
ਠੀਕ। ਡੀਐਸਪੀ ਇੰਦਰਜੀਤ ਸਿੰਘ ਜੀ ਜਿਹੜੇ ਜਾਣਕਾਰੀ ਦੇ ਰਹੇ ਸੀ, ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਇਸ ਓਨਰ ਕਿਲਿੰਗ ਦੇ ਵਿੱਚ ਅਗਰ ਹੋਰ ਵੀ ਕੋਈ ਦੋਸ਼ੀ ਹੋਇਆ ਤੇ ਉਸ ਨੂੰ ਬਖਸ਼ਿਆ ਨਹੀਂ ਜਾਏਗਾ ਔਰ ਲੜਕੀ ਦੇ ਪਿਤਾ ਵੱਲੋਂ ਆਪਣੀ ਅਣਖ ਦੀ ਖਾਤਰ ਇਹ ਕਤਲ ਕੀਤੇ ਗਏ ਨੇ।